ਸਾਰਾ 9 ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ, ਪੰਜ ਮੈਂਬਰੀ ਕਮੇਟੀ, ਕੀ ਕੀ ਸਵਾਲ ਕਰਨੇ ਨੇ, ਕਿਵੇਂ ਅਸੀਂ ਵਿਰੋਧ ਕਰਨਾ ਹੈ, ਉਹਦਾ ਇੱਕ ਮੋਡਸ ਆਪਰੈਂਡੀ ਕੀ ਹੋਏਗਾ, ਉਹ ਸਾਰਾ 9 ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਚੁਐਂਟਸ ਨੂੰ ਦੱਸੇਗੀ। ਔਰ 21 ਤਾਰੀਖ ਦੀ ਜਿਹੜੀ ਰੈਲੀ ਹੈ, ਉਹਦੇ 'ਚ ਕਿਵੇਂ ਆਉਣਾ ਹੈ, ਉਹ ਸਾਰਾ 9 ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ।
राजेवाल साहब, आज फरीदकोट में प्रोटेस्ट हुआ है, हंसराज हंस के खिलाफ किसानों ने किया है, तो क्या ऐसे प्रदर्शन, ऐसे विरोध जो बीजेपी के कैंडिडेट्स हैं, वो पंजाब में आने वाले दिनों में होंगे?
ਨਹੀਂ, ਵਿਰੋਧ ਕਰਾਂਗੇ। ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ। ਇਹ ਸਾਡਾ 14 ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ, ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂ ਆਊਟ ਦਾ ਕੰਟਰੀ, ਇੱਥੇ ਇਕੱਲਾ ਪੰਜਾਬ 'ਚ ਹੀ ਨਹੀਂ, ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ। ਔਰ ਇਹ ਵੀ ਫੈਸਲਾ ਹੋ ਗਿਆ ਸੀ 30 ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣੇ ਦੇ ਵਿੱਚ ਰੋਹਤਕ 'ਚ, ਉਹਦੇ 'ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ 'ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਐਸਕੇਐਮ ਦਾ, ਉਹ ਉੱਥੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ, ਇਮੀਡੀਏਟਲੀ ਉਲੀਕੇ। ਇਹ 30 ਤਰੀਕ ਦੀ ਮੀਟਿੰਗ ਸਾਰਿਆਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਸੀ।
ਚੋਣ ਲੜਨ ਦਾ ਫੈਸਲਾ ਵੀ ਹੈਗਾ ਜੀ ਤੁਹਾਡਾ?
ਹਾਂਜੀ।
ਚੋਣ ਲੜਨ ਦਾ ਫੈਸਲਾ ਵੀ?
ਨਹੀਂ ਜੀ, ਨਹੀਂ, ਚੋਣ ਲੜਨ ਦਾ।
ਰਾਜੇਵਾਲ ਸਾਹਿਬ, ਸ਼ੰਭੂ ਮੋਰਚੇ ਦਾ ਜਿਹੜਾ ਮੋਰਚਾ ਲੱਗਾ ਹੋਇਆ ਹੈ, ਉਹਦੇ ਨਾਲ ਮੀਟਿੰਗ ਦੇ ਲਈ ਤੁਸੀਂ ਇੱਕ ਕਮੇਟੀ ਬਣਾਈ ਸੀ, ਉਹ ਕਮੇਟੀ ਦੀ ਕੀ ਸਿਫਾਰਸ਼ਾਂ ਆਈਆਂ ਜਾਂ ਕੀ ਗੱਲਬਾਤ ਹੋਈ?
ਵੀ ਉਹ ਹਾਲੇ ਚੱਲ ਰਹੀ ਹੈ ਗੱਲਬਾਤ।
ਕੋਈ ਮਸਲੇ ਤੇ ਨਹੀਂ ਪਹੁੰਚੀ?
ਹਾਲੇ ਕਿਸੇ ਨੇ ਸਿੱਟੇ ਤੇ ਨਹੀਂ ਪਹੁੰਚੀ।
ਰਾਜੇਵਾਲ ਸਾਹਿਬ, ਇੱਕ ਪੋਲੀਟੀਕਲ ਸਵਾਲ, ਜਿਸ ਤਰੀਕੇ ਨਾਲ ਇਸ ਵਕਤ ਦਲ ਬਦਲਾਉਣ ਦੀ ਜਾਂ ਦਲ ਬਦਲੂਆਂ ਦੀ ਸਿਆਸਤ ਚੱਲ ਰਹੀ ਹੈ ਪੰਜਾਬ ਦੇ ਵਿੱਚ, ਤੁਸੀਂ ਭਵਿੱਖ ਕੀ ਦੇਖਦੇ ਹੋ? ਜਿਸ ਤਰੀਕੇ ਨਾਲ ਲਗਾਤਾਰ ਭਾਜਪਾ ਦੇ ਵਿੱਚ ਜਾਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਜਾਂ ਭਾਜਪਾ ਆਪਣੇ ਉਹਨਾਂ ਬੰਦੇ ਬੁਲਾ ਰਹੀ ਹੈ, ਤੁਸੀਂ ਸਿਆਸੀ ਤੌਰ ਤੇ ਵੀ ਸਮਝ ਰੱਖਦੇ ਹੋ, ਪੰਜਾਬ ਕਿੱਧਰ ਨੂੰ ਜਾ ਰਹੀ ਹੈ ਪੋਲਿਟਿਕਸ ਪੰਜਾਬ ਦੇ ਵਿੱਚ?
ਪੰਜਾਬ ਦੇ ਲੋਕ ਬਹੁਤ ਐਨਲਾਈਟਨਡ ਨੇ, ਬਹੁਤ ਸਿਆਣੇ ਨੇ। ਇੱਥੇ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇਣੀ ਆਉਂਦੀ ਹੈ, ਲੋਕ ਸਜ਼ਾ ਦੇ ਦੇਣਗੇ, ਫਿਕਰ ਨਾ ਕਰੋ।
ਚਰਚਾ ਇਹ ਵੀ ਹੈ ਕਿ ਐਸਕੇਐਮ ਦੇ ਕੁਝ ਕਿਸਾਨ ਆਗੂ ਭਾਜਪਾ ਦਾ ਪੱਲਾ ਫੜ ਸਕਦੇ ਨੇ, ਸਮੀਕਰਨ ਬਣਦੇ ਹੋਏ ਨਜ਼ਰ ਆ ਰਹੇ।
ਨਹੀਂ, ਇਹ ਤੁਹਾਡੀ ਸੋਚ ਹੋ ਸਕਦੀ ਹੈ। ਐਸਕੇਐਮ 'ਚ ਕਿਸੇ ਨੇ ਸੋਚਿਆ ਤੱਕ ਵੀ ਨਹੀਂ।
ਦੱਸੋ ਬਰਾੜ ਜੀ, ਦੱਸੋ ਤੁਸੀਂ।
ਦੇਖੋ, ਜੇ ਅਫਵਾਹ ਤਾਂ ਚੱਲਦੀ ਰਹਿੰਦੀ ਹੈ। ਦੂਸਰੀ ਗੱਲ, ਉਹ ਸਾਡਾ ਲਾਸਟ ਸਟੈਪ ਹੋਊਗਾ। ਅਸੀਂ ਕਦੇ ਵੀ ਇਹੋ ਜਿਹਾ ਸਟੈਪ ਨਹੀਂ ਕਿਸਾਨ ਆਗੂ ਸੋਚੂਗਾ।
ਨਹੀਂ, ਇੱਕ ਮਿੰਟ, ਨਹੀਂ, ਸਾਰੇ ਰਾਜਾਂ 'ਚ ਹੋ ਰਿਹਾ ਹੈ।
ਕਿਹਾ ਕਿ ਡੱਲੇਵਾਲ ਸਾਹਿਬ ਆਰਐਸਐਸ ਦੇ ਬੰਦੇ ਨੇ ਔਰ ਦੂਜੇ ਪਾਸੇ ਡੱਲੇਵਾਲ ਸਾਹਿਬ ਨੇ ਬੜਾ ਸਫਾਈ ਕੀਤਾ ਕਿ 3000 ਕਰੋੜ ਰੁਪਏ ਦੇ ਲੈਣ ਦੇਣ ਦੀ ਗੱਲ ਹੋਈ ਆ ਔਰ ਮੇਰੇ ਕੋਲ ਪੁਖਤਾ ਸਬੂਤ ਨੇ, ਮੈਂ ਉਹਨਾਂ ਸਬੂਤਾਂ ਤੋਂ
ਉਹ ਕਰਨ ਜਾਰੀ ਕੀ ਹੈ, ਲਿਸਟ ਕਿਹਦੀ ਹੈ?
ਉਹ ਜਿਹੜਾ ਉਹਨਾਂ ਦਾ ਬਿਆਨ ਦਿੰਦੇ, ਉਹਨਾਂ ਨੂੰ ਹੀ ਪਤਾ, ਉਸ ਬਾਰੇ ਸਾਨੂੰ ਨਹੀਂ ਕੁਝ ਵੀ ਪਤਾ। ਜੇ 3000 ਕਰੋੜ ਦੀ ਗੱਲ ਕਰਦੇ ਆ, ਉਹ ਜਿਨ੍ਹਾਂ ਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰ ਦੇਣ, ਫਿਰ ਉਹ ਸਥਿਤੀ ਕਲੀਅਰ ਹੋ ਜਾਊਗੀ। ਉਸ ਵਾਦ ਵਿਵਾਦ ਦੇ ਵਿੱਚ ਅਸੀਂ ਫਸਦੇ ਨਹੀਂ।
ਰਾਜੇਵਾਲ ਸਾਹਿਬ, ਤੁਸੀਂ ਵਿਰੋਧ ਕਰੋਗੇ, ਹੋਰ ਰਾਜਨੀਤਿਕ ਦਲ ਵੀ ਕਰੋਗੇ, ਤੁਸੀਂ ਸਾਫ਼ ਕਰਤੇ ਆ ਚੋਣ ਲੜਨੀ ਨਹੀਂ ਹੈ, ਕਿਸੇ ਰਾਜਨੀਤਿਕ ਦਲ ਨੂੰ ਸਮਰਥਨ ਦਵੋਗੇ?
ਨਹੀਂ, ਅਸੀਂ ਕਹਾਂਗੇ ਲੋਕਾਂ ਨੂੰ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ। ਅਸੀਂ ਕਿਸੇ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰਾਂਗੇ।